ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਅਸੀਂ ਹਰ ਰੋਜ਼ ਆਪ ਜੀ ਦੇ ਨਾਲ ਬਾਬਾ ਜੀ ਦੀਆਂ ਸਾਖੀਆਂ ਸਾਂਝੀਆਂ ਕਰਦੇ ਹਾਂ ਤੇ ਸੰਗਤ ਬਹੁਤ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਬਾਬਾ ਜੀ ਦੀਆਂ ਸਾਖੀਆਂ ਸਰਵਣ ਕਰਦੀਆਂ ਹਨ। ਸੰਗਤ ਜੀ, ਅੱਜ ਤੁਸੀਂ ਸਰਵਣ ਕਰੋਗੇ ਸਾਖੀ ਗਿਆਨੀ ਭਾਈ ਰਤਨ ਸਿੰਘ ਜੀ ਦੀ। ਇਹ ਸਾਖੀ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਦੇ ਜੀਵਨ ਦੇ ਨਾਲ ਸੰਬੰਧਿਤ ਹੈ। ਸੰਗਤ ਜੀ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਸਾਖੀ ਸਰਵਣ ਕਰਨ ਤੋਂ ਬਾਅਦ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਸੰਗਤ ਜੀ, ਅਸੀਂ ਸਾਖੀ ਸ਼ੁਰੂ ਕਰਦੇ ਹਾਂ।
ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ। ਮੈਲ ਕੋਈ ਪੁੱਟ ਅਗਨ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ।
ਪਿੰਡ ਭੰਮੀਪੁਰਾ ਕਲਾਂ ਦੇ ਗਿਆਨੀ ਰਤਨ ਸਿੰਘ ਜੀ ਸੰਗਤ ਦੇ ਨਾਲ ਨਾਨਕਸਰ ਆਉਣ ਲੱਗ ਪਏ। ਜਿਹੋ ਜਿਹੀ ਵੀ ਸੇਵਾ ਮਿਲਣੀ, ਉਹ ਸੇਵਾ ਕਰਕੇ ਸੰਗਤ ਦੇ ਨਾਲ ਘਰ ਵਾਪਸ ਮੁੜ ਜਾਣਾ। ਫਿਰ ਫੌਜ ਵਿੱਚ ਭਰਤੀ ਹੋ ਗਏ। ਜਦੋਂ ਵੀ ਛੁੱਟੀ ਮਿਲਣੀ, ਨਾਨਕਸਰ ਆ ਕੇ ਬਾਬਾ ਜੀ ਦੇ ਦਰਸ਼ਨ ਕਰ ਜਾਣੇ। ਇੱਕ ਵਾਰੀ ਫੌਜ ਵਿੱਚੋਂ ਛੁੱਟੀ ਆਏ, 13 ਭਾਦਰੋਂ ਬਾਬਾ ਨੰਦ ਸਿੰਘ ਜੀ ਦੀ ਬਰਸੀ ਦੇ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਸੀ। ਗਿਆਨੀ ਰਤਨ ਸਿੰਘ ਜੀ ਵੀ ਬਰਸੀ ਤੇ ਪਹੁੰਚੇ। ਸਾਰੇ ਦਰਸ਼ਨ ਮੇਲਾ ਕਰਕੇ ਸਟੇਸ਼ਨ ਵਾਲੇ ਪਾਸੇ, ਜਿੱਧਰ ਅੰਮ੍ਰਿਤ ਛਕਾਉਣ ਵਾਲੀ ਜਗ੍ਹਾ ਬਣੀ ਹੋਈ ਹੈ, ਇੱਥੇ ਟਾਹਲੀਆਂ ਵਾਲੀ ਜਗ੍ਹਾ ਜਿੱਥੇ ਹੁਣ ਹਸਪਤਾਲ ਬਣਿਆ ਹੋਇਆ ਹੈ, ਇੱਥੇ ਸੰਤ ਬਾਬਾ ਮੀਹਾਂ ਸਿੰਘ ਜੀ ਦਾ ਲੰਗਰ ਲੱਗਿਆ ਹੋਇਆ ਸੀ। ਇੱਥੇ ਇਹਨਾਂ ਦੇ ਪਾਠੀ ਵੀ ਠਹਿਰੇ ਸਨ। ਇਸ ਜਗ੍ਹਾ ਗਿਆਨੀ ਰਤਨ ਸਿੰਘ ਜੀ ਪਹੁੰਚੇ। ਗੇੜਾ ਦਿੰਦੇ ਮਨ ਵਿੱਚ ਫੁਰਨਾ ਬਣਿਆ ਕਿ ਇੱਥੇ ਬਾਹਰ ਨਿਵੇਕਲੀ ਜਗ੍ਹਾ ਹੈ, ਚਾਹ ਹੀ ਬਣਾ ਕੇ ਪੀ ਲਵਾਂ, ਸਰੀਰ ਕਾਇਮ ਰਹੇਗਾ। ਉਸਨੇ ਇੱਕ ਪਾਸੇ ਤੋਂ ਪਤੀਲੀ ਲੈ ਕੇ ਚਾਹ ਧਰ ਲਈ। ਇਸ ਸਮੇਂ ਬਾਬਾ ਜੀ ਨਾਨਕਸਰ ਚਾਹ ਵੀ ਨਹੀਂ ਸਨ ਬਣਨ ਦਿੰਦੇ। ਗਿਆਨੀ ਰਤਨ ਸਿੰਘ ਫੌਜੀ ਚਾਹ ਧਰ ਕੇ ਬੈਠ ਗਿਆ। ਬਾਬਾ ਜੀ ਟਹਿਲਦੇ ਟਹਿਲਦੇ ਬਾਹਰ ਇਸ ਜਗ੍ਹਾ ਗਿਆਨੀ ਰਤਨ ਸਿੰਘ ਜੀ ਦੇ ਕੋਲ ਆ ਖੜ੍ਹੇ। ਇਹ ਵੇਖ ਕੇ ਹੈਰਾਨ ਹੋਇਆ, ਕਹਿੰਦਾ, ਇੱਥੇ ਬਾਬਾ ਜੀ ਕਿਵੇਂ ਆ ਗਏ?
ਬਾਬਾ ਜੀ ਕਹਿਣ ਲੱਗੇ, ਫੌਜੀਆ, ਇਹ ਕੀ ਕਰਦਾ ਹੈ? ਅੱਗਿਓਂ ਗਿਆਨੀ ਰਤਨ ਸਿੰਘ ਕਹਿੰਦਾ, ਜੀ ਮੈਂ ਆਪਣੇ ਵਾਸਤੇ ਚਾਹ ਬਣਾਉਂਦਾ ਹਾਂ। ਬਾਬਾ ਜੀ ਕਹਿੰਦੇ, ਤੂੰ ਜਵਾਨ ਫੌਜੀ ਬੰਦਾ ਹੈ, ਕੀ ਗੱਲ ਅਮਲੀ ਹੋ ਗਿਆ ਹੈ? ਖਬਰਦਾਰ ਹੋ ਜਾ, ਚਾਹ ਬਣਾਉਂਦਾ ਹੈ। ਗੁਰੂ ਘਰ ਆ ਕੇ ਜਿੰਨੀ ਵੀ ਸੇਵਾ ਹੋ ਸਕੇ ਉਤਨੀ ਹੀ ਕਰੀਦੀ ਹੁੰਦੀ ਹੈ, ਇਸ ਪਾਸੇ ਟਾਈਮ ਨਹੀਂ ਖਰਾਬ ਕਰਨਾ। ਉਸ ਨੇ ਅੱਗੋਂ ਸੱਤ ਵਚਨ ਕਹਿ ਦਿੱਤਾ। ਬਾਬਾ ਜੀ ਨੇ ਕਈ ਵਾਰੀ ਇਸ ਨੂੰ ਅਮਲੀ ਕਹਿ ਕੇ ਇਹ ਸਮਾਂ ਯਾਦ ਕਰਾ ਦੇਣਾ। ਬਾਬਾ ਜੀ ਗੇੜਾ ਦੇ ਕੇ ਵਾਪਸ ਆਸਣ ਵਾਲੀ ਜਗ੍ਹਾ ਆ ਗਏ ਅਤੇ ਗਿਆਨੀ ਰਤਨ ਸਿੰਘ ਜੀ ਵੀ ਪਾਸੇ ਫਿਰ ਤੁਰ ਕੇ ਪਾਠੀਆਂ ਵਾਲੀ ਜਗ੍ਹਾ, ਜਿੱਥੇ ਅਖੰਡ ਪਾਠੀਆਂ ਦੇ ਨਾਂ ਲਿਖਦੇ ਹਨ ਅਤੇ ਸਾਬਣ, ਤੇਲ, ਬਸਤਰ ਦਿੰਦੇ ਹਨ, ਇੱਥੇ ਆ ਗਏ। ਸਰਦਾਰ ਸ਼ੇਰ ਸਿੰਘ ਜੀ ਪਾਠੀਆਂ ਦੇ ਨਾਮ ਲਿਖਦੇ ਸਨ ਅਤੇ ਇਹਨਾਂ ਦੇ ਕੋਲ ਆ ਕੇ ਸੇਵਾ ਕਰਵਾਉਣ ਲੱਗ ਪਏ। ਅੱਧੇ ਕੁ ਘੰਟੇ ਬਾਅਦ ਬਾਬਾ ਜੀ ਵੀ ਟਹਿਲਦੇ ਟਹਿਲਦੇ ਇਸ ਜਗ੍ਹਾ 'ਤੇ ਪਹੁੰਚ ਗਏ। ਸਰਦਾਰ ਸ਼ੇਰ ਸਿੰਘ ਅਤੇ ਗਿਆਨੀ ਰਤਨ ਸਿੰਘ ਜੀ ਨੇ ਬਾਬਾ ਜੀ ਨੂੰ ਮੱਥਾ ਟੇਕਿਆ ਤਾਂ ਬਾਬਾ ਜੀ ਮਾਸਟਰ ਸ਼ੇਰ ਸਿੰਘ ਨੂੰ ਬਚਨ ਕੀਤਾ, ਸਿਆਣੇ ਬਣ ਕੇ ਗੁਰੂ ਘਰ ਦੀ ਸੇਵਾ ਕਰਨੀ ਹੈ, ਅਖੰਡ ਪਾਠੀਆਂ ਦਾ ਬਹੁਤਾ ਇਮਤਿਹਾਨ ਨਾ ਲਈ ਜਾਇਓ। ਇਹ ਗੁਰੂ ਨਾਨਕ ਦਾ ਘਰ ਹੈ, ਪਾਠੀਆਂ ਨੂੰ ਸੇਵਾ ਕਰਨ ਦਾ ਮੌਕਾ ਦੇਣਾ ਹੈ। ਮਾਸਟਰ ਸ਼ੇਰ ਸਿੰਘ ਜੀ ਹੱਥ ਬੰਨ੍ਹ ਕੇ ਕਹਿੰਦੇ, ਸੱਤ ਵਚਨ ਮਹਾਰਾਜ ਜੀ, ਅਤੇ ਗਿਆਨੀ ਰਤਨ ਸਿੰਘ ਜੀ ਵੱਲ ਤੱਕ ਕੇ ਕਹਿੰਦੇ, ਅਮਲੀਆ, ਤੂੰ ਹੁਣ ਇੱਥੇ ਆ ਗਿਆ ਹੈ? ਅੱਗੋਂ ਰਤਨ ਸਿੰਘ ਕਹਿੰਦਾ, ਹਾਂ ਜੀ, ਮੈਂ ਪਾਠੀਆਂ ਨੂੰ ਸਾਬਣ ਤੇ ਤੇਲ ਦਿੰਦਾ ਹਾਂ। ਬਾਬਾ ਜੀ ਫਿਰ ਕਹਿੰਦੇ, ਤਕੜਾ ਹੋ ਕੇ ਸੇਵਾ ਕਰਨੀ, ਕਿਤੇ ਉਬਾਲ ਉਬਾਲ ਕੇ ਚਾਹ ਹੀ ਨਾ ਪੀ ਜਾਈਂ। ਗਿਆਨੀ ਰਤਨ ਸਿੰਘ ਕਹਿੰਦਾ, ਨਹੀਂ ਜੀ, ਫੌਜੀ ਬੰਦੇ ਡਟ ਕੇ ਹੀ ਕੰਮ ਕਰਦੇ ਹਨ। ਬਾਬਾ ਜੀ ਇਸ ਨੂੰ ਸਮਝਾ ਕੇ ਅੱਗੇ ਚਲੇ ਗਏ। ਗਿਆਨੀ ਰਤਨ ਸਿੰਘ ਜੀ ਮਨ ਵਿੱਚ ਸੋਚਦੇ ਹਨ, ਮੈਂ ਜਿੱਧਰ ਵੀ ਜਾਂਦਾ ਹਾਂ ਬਾਬਾ ਜੀ ਉੱਧਰ ਹੀ ਆ ਜਾਂਦੇ ਹਨ। ਬਾਹਰ ਗਿਆ ਹਾਂ ਤਾਂ ਉੱਥੇ ਪਹੁੰਚ ਗਏ, ਪਾਠੀਆਂ ਵਿੱਚ ਆਇਆ ਹਾਂ ਤਾਂ ਇੱਥੇ ਪਹੁੰਚ ਗਏ ਹਨ। ਬਾਬਾ ਜੀ ਅੰਤਰਯਾਮੀ ਹਨ, ਪਰ ਕਰੜੇ ਬੜੇ ਹਨ, ਤਾੜਨਾ ਹੀ ਕਰੀ ਜਾਂਦੇ ਹਨ। ਚਲੋ ਇਹਦੇ ਵਿੱਚ ਵੀ ਕੋਈ ਭਲਾ ਹੀ ਹੋਏਗਾ। ਅਗਾਂਹ ਤੋਂ ਮੁੜਦੇ ਹੋਏ ਫਿਰ ਇੱਥੋਂ ਦੀ ਹੀ ਲੰਘਣਾ ਸੀ। ਇੱਥੇ ਜਰਾ ਕੁ ਖੜ੍ਹ ਕੇ ਰਤਨ ਸਿੰਘ ਨੂੰ ਕਹਿੰਦੇ, ਫੌਜੀਆ, ਕੀ ਮਨ ਵਿੱਚ ਸੋਚਦਾ ਹੈ ਕਿ ਅਸੀਂ ਘੂਰਦੇ ਹਾਂ ਅਤੇ ਤਾੜਦੇ ਹਾਂ? ਇੱਥੇ ਅਸੀਂ ਸਾਰੇ ਸੇਵਾਦਾਰਾਂ ਨੂੰ ਘੂਰ ਕੇ ਤਾੜ ਕੇ ਹੀ ਰੱਖਦੇ ਹਾਂ। ਸਾਡੇ ਕੋਲ ਕੋਈ ਢਿੱਲਾ ਮੱਠਾ ਬੰਦਾ ਨਹੀਂ ਰਹਿ ਸਕਦਾ। ਸਾਡਾ ਫੌਜ ਨਾਲੋਂ ਵੀ ਜ਼ਿਆਦਾ ਕਰੜਾ ਕੰਮ ਹੈ। ਅਸੀਂ ਹਰ ਇੱਕ ਨੂੰ ਕੱਸ ਕੇ ਰੱਖਦੇ ਹਾਂ, ਵਿਹਲਾ ਨਹੀਂ ਕਿਸੇ ਨੂੰ ਰਹਿਣ ਦਿੰਦੇ। ਗਿਆਨੀ ਰਤਨ ਸਿੰਘ ਦੇ ਮਨ ਵਿੱਚ ਫਿਰ ਸੋਚਦਾ ਹੈ, ਮਣਾ, ਇਹ ਤੇਰੇ ਫੁਰਨਿਆਂ ਦਾ ਹੀ ਜਵਾਬ ਮਿਲ ਰਿਹਾ ਹੈ। ਬਾਬਾ ਜੀ ਬੜੇ ਅੰਤਰਜਾਮੀ ਹਨ।
ਇਤਨਾ ਸੋਚ ਕੇ ਹੱਥ ਬੰਨ੍ਹ ਕੇ ਕਹਿੰਦਾ, ਬਾਬਾ ਜੀ ਅਸੀਂ ਤਾਂ ਅਣਜਾਣ ਹਾਂ, ਕਿਰਪਾ ਕਰਕੇ ਆਪਣੇ ਘਰ ਨਾਲ ਜੋੜੀ ਰੱਖਿਓ। ਬਾਬਾ ਜੀ ਖੁਸ਼ ਹੋ ਕੇ ਅੱਗੇ ਆਪਣੇ ਆਸਣ 'ਤੇ ਚਲੇ ਗਏ। ਗਿਆਨੀ ਰਤਨ ਸਿੰਘ ਬਰਸੀ ਵੇਖ ਕੇ ਛੁੱਟੀ ਕੱਟ ਕੇ ਵਾਪਸ ਫੌਜ ਵਿੱਚ ਚਲਾ ਗਿਆ। ਉਸਨੇ ਜਦੋਂ ਵੀ ਆਉਣਾ, ਨਾਨਕਸਰ ਆ ਕੇ ਬਾਬਾ ਜੀ ਦੇ ਦਰਸ਼ਨ ਕਰਨੇ ਅਤੇ ਨਾਲੇ ਅੰਮ੍ਰਿਤ ਬਚਨ ਸੁਣਨੇ। ਇੱਕ ਵਾਰ ਜਦੋਂ ਇਹ ਛੁੱਟੀ ਆਇਆ, ਪਿੰਡ ਭੰਮੀਪੁਰੇ ਹੋ ਕੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਨਾਨਕਸਰ ਪਹੁੰਚਿਆ। ਇੱਥੋਂ ਪਤਾ ਲੱਗਿਆ ਕਿ ਬਾਬਾ ਜੀ ਤਾਂ ਪਿੰਡ ਕਮਾਲਪੁਰੇ ਦੀਵਾਨ ਲਾਉਣ ਗਏ ਹਨ, ਤਾਂ ਉਹ ਪਿੰਡ ਕਮਾਲਪੁਰੇ ਪਹੁੰਚ ਗਿਆ। ਅੱਗੇ ਪ੍ਰਾਇਮਰੀ ਸਕੂਲ ਵਿੱਚ ਬਾਬਾ ਜੀ ਦਾ ਦੀਵਾਨ ਲੱਗਿਆ ਹੋਇਆ ਹੈ, ਬੜਾ ਭਾਰੀ ਇਕੱਠ ਹੈ। ਬਾਬਾ ਜੀ ਅੰਮ੍ਰਿਤ ਬਚਨ ਕਰ ਰਹੇ ਹਨ। ਗਿਆਨੀ ਰਤਨ ਸਿੰਘ ਜੀ ਨੇ ਦਰਬਾਰ ਵਿੱਚ ਮੱਥਾ ਟੇਕ ਕੇ ਦੀਵਾਨ ਵਿੱਚ ਬੈਠ ਕੇ ਅੰਮ੍ਰਿਤ ਬਚਨ ਸਰਵਣ ਕੀਤੇ। ਦੀਵਾਨ ਦੀ ਸਮਾਪਤੀ ਤੋਂ ਬਾਅਦ ਜਦੋਂ ਬਾਬਾ ਜੀ ਆਪਣੀ ਗੱਡੀ ਕੋਲ ਆਉਣ ਲੱਗੇ ਤਾਂ ਇੱਥੇ ਪਿੰਡ ਦੇ ਕਾਲਾ ਸਿੰਘ ਨੇ ਨਿਵ ਕੇ ਬਾਬਾ ਜੀ ਨੂੰ ਮੱਥਾ ਟੇਕਿਆ। ਇਹ ਸੰਗਤ ਜੀ, ਇਹ ਬਹੁਤ ਪੁਰਾਣਾ ਸੰਗੀ ਸੀ। ਇਸ ਨੂੰ ਬਾਬਾ ਜੀ ਕਈ ਵਾਰ ਘੂਰ ਤਾੜ ਵੀ ਲੈਂਦੇ ਸੀ। ਜਦੋਂ ਉਸ ਨੇ ਨਿਵ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਤਾਂ ਬਾਬਾ ਜੀ ਨੇ ਬੜੀ ਪਿਆਰ ਨਾਲ ਉਸ ਦੀ ਪਿੱਠ ਉੱਤੇ ਦੋ ਤਿੰਨ ਥੱਪੜ ਮਾਰੇ। ਕਹਿਣ ਲੱਗੇ, ਕਿਵੇਂ ਪੈਰਾਂ ਨੂੰ ਹੱਥ ਲਾਉਂਦਾ ਹੈ, ਤੈਨੂੰ ਪਤਾ ਨਹੀਂ ਅਸੀਂ ਕਿਸੇ ਤੋਂ ਪੈਰੀਂ ਹੱਥ ਨਹੀਂ ਲਵਾਉਂਦੇ। ਇਸ ਦੇ ਨਾਲ ਹੀ ਗਿਆਨੀ ਰਤਨ ਸਿੰਘ ਫੌਜੀ ਖੜ੍ਹਾ ਸੀ, ਜੋ ਪਿੰਡੋਂ ਮਿੱਥ ਕੇ ਤੁਰਿਆ ਸੀ ਕਿ ਐਤਕੀ ਬਾਬਾ ਜੀ ਤੋਂ ਕੁਛ ਲੈ ਕੇ ਹੀ ਮੁੜਨਾ ਹੈ। ਹੁਣ ਇਹ ਬਾਬਾ ਜੀ ਦੇ ਨੇੜੇ ਹੋ ਕੇ ਕਹਿੰਦਾ, ਬਾਬਾ ਜੀ ਮੇਰੇ 'ਤੇ ਵੀ ਕਿਰਪਾ ਕਰੋ। ਬਾਬਾ ਜੀ ਕਹਿੰਦੇ, ਤੇਰੇ 'ਤੇ ਕੀ ਕਿਰਪਾ ਕਰੀਏ? ਤਾਂ ਇਹ ਕਹਿੰਦਾ, ਜੀ ਜਿਵੇਂ ਕਾਲਾ ਸਿੰਘ ਦੇ ਥੱਪੜ ਲਾਏ ਹਨ, ਮੇਰੇ ਵੀ ਦੋ ਚਾਰ ਲਾ ਕੇ ਸਿੱਧਾ ਕਰ ਦਿਓ, ਸਭ ਖੋਟਾਂ ਕੱਢ ਦਿਓ। ਸੰਗਤ ਜੀ, ਇਤਨਾ ਕਹਿ ਕੇ ਬਾਬਾ ਜੀ ਅੱਗੇ ਨੀਵਾਂ ਹੋ ਗਿਆ। ਸੰਗਤ ਵੇਖ ਰਹੀ ਹੈ। ਬਾਬਾ ਜੀ ਕਹਿੰਦੇ, ਜਾ ਚਲਿਆ ਜਾ, ਸਾਥੋਂ ਕੀ ਭਾਲਦਾ ਹੈ? ਤਾਂ ਇਹ ਕਹਿੰਦਾ, ਜੀ ਇੱਕ ਤਾਂ ਮੈਂ ਅਨਪੜ੍ਹ ਹਾਂ, ਮੈਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਦੂਸਰਾ ਮੈਨੂੰ ਨਿਤਨੇਮ ਦੀ ਕਿਰਪਾ ਕਰੋ। ਇਤਨਾ ਕਹਿ ਫਿਰ ਨੀਵਾਂ ਹੋ ਕੇ ਖੜ੍ਹ ਗਿਆ ਅਤੇ ਕਹਿੰਦਾ, ਮੈਂ ਤਾਂ ਅੱਜ ਘਰੋਂ ਮਿੱਥ ਕੇ ਆਇਆ ਹਾਂ, ਅੱਜ ਖਾਲੀ ਨਹੀਂ ਜਾਣਾ, ਜਿੰਨਾ ਮਰਜ਼ੀ ਕੁੱਟ ਲਓ ਪਰ ਕਿਰਪਾ ਜ਼ਰੂਰ ਕਰੋ। ਇਸ ਤਰ੍ਹਾਂ ਉਹ ਖੜ੍ਹਾ ਰਿਹਾ। ਬਾਬਾ ਜੀ ਦਿਆਲੂ ਕਿਰਪਾਲੂ ਮਿਹਰਾਂ ਦੇ ਘਰ ਵਿੱਚ ਆਏ, ਉਸ ਦੀ ਪਿੱਠ ਉੱਤੇ ਦੋ ਤਿੰਨ ਮੁੱਕੇ ਮਾਰ ਕੇ ਕਹਿੰਦੇ, ਲੈ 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 ਕਿਰਪਾ, ਤੜਕਿਓਂ ਉੱਠ ਕੇ ਸਿਮਰਨ ਕਰਿਆ ਕਰ ਅਤੇ ਗੁਰਬਾਣੀ ਵੀ ਪੜ੍ਹਿਆ ਕਰ। ਅੱਗੋਂ ਉਹ ਕਹਿੰਦਾ, ਜੀ ਸੱਤ ਬਚਨ। ਬਾਬਾ ਜੀ ਆਨੰਦ ਹੀ ਆ ਗਿਆ। ਅੱਜ ਤੋਂ ਉਸਦਾ ਅਜਿਹਾ ਸਿਮਰਨ ਚੱਲਿਆ, ਉਹ ਤਾਂ ਕਿੰਨੇ ਕਿੰਨੇ ਘੰਟੇ ਵਾਹਿਗੁਰੂ ਸ਼ਬਦ ਦਾ ਜਾਪ ਹੀ ਕਰੀ ਜਾਇਆ ਕਰੇ। ਛੁੱਟੀ ਕੱਟ ਕੇ ਫੌਜ ਵਿੱਚੋਂ ਆਪਣੀ ਡਿਊਟੀ 'ਤੇ ਜਾ ਹਾਜ਼ਰ ਹੋਇਆ। ਡਿਊਟੀ 'ਤੇ ਵੀ ਸਿਮਰਨ ਕਰਦਾ ਰਹਿੰਦਾ। ਇਸ 'ਤੇ ਬਾਬਾ ਜੀ ਦੀ ਐਸੀ ਸੰਗਤ ਜੀ ਮਿਹਰ ਹੋਈ ਕਿ ਗੁਰਬਾਣੀ ਪੜ੍ਹਦਾ ਪੜ੍ਹਦਾ ਅਖੰਡ ਪਾਠੀ ਬਣ ਗਿਆ।
ਇਹੋ ਜਿਹੀਆਂ ਅਨੁਭਵੀ ਗੱਲਾਂ ਕਰਨ ਲੱਗਿਆ ਕਿ ਫੌਜੀ ਅਫਸਰ ਵੀ ਹੈਰਾਨ ਹੋਣ। ਉਸ ਦਾ ਸਤਿਕਾਰ ਹੋਣ ਲੱਗਾ। ਉਸ ਨੂੰ ਤਾਂ ਗੁਰਦੁਆਰੇ ਗ੍ਰੰਥੀ ਦੀ ਡਿਊਟੀ ਮਿਲ ਗਈ, ਜਿਸ ਕਰਕੇ ਉਹਦਾ ਪਹਿਰਾਵਾ ਵੀ ਸਾਫ਼ ਹੋ ਗਿਆ, ਤਨਖਾਹ ਵੀ ਵੱਧ ਗਈ। ਉਸ ਨੂੰ ਸਾਰੇ ਗਿਆਨੀ ਰਤਨ ਸਿੰਘ ਜੀ ਕਹਿਣ ਲੱਗੇ, ਜਦੋਂ ਵੀ ਕੋਈ ਗੱਲ ਚੱਲੇ ਤਾਂ ਇਹ ਕਹੇ ਜੀ ਮੇਰੇ 'ਤੇ ਤਾਂ ਇਹ ਸਾਰੀ ਕਿਰਪਾ ਨਾਨਕਸਰ ਕਲੇਰਾਂ ਵਾਲੇ ਪਾਤਸ਼ਾਹ ਗਰੀਬ ਨਵਾਜ਼ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਦੀ ਹੋਈ ਹੈ। ਇਸ ਤਰ੍ਹਾਂ ਆਪਣੀ ਡਿਊਟੀ ਪੂਰੀ ਕਰਕੇ ਪੈਨਸ਼ਨ ਲੈ ਕੇ ਆਪਣੇ ਪਿੰਡ ਆ ਕੇ ਗੁਟਕੇ ਗ੍ਰੰਥ ਰੱਖ ਕੇ ਬਾਬਾ ਜੀ ਦਾ ਸੋਹਣਾ ਆਸਣ ਲਾ ਕੇ ਪੂਜਾ ਪਾਠ ਕਰਨ ਲੱਗ ਪਿਆ। ਪਾਸੇ ਤੋਂ ਵੀ ਸੰਗਤ ਆਉਣੀ ਸ਼ੁਰੂ ਹੋ ਗਈ। ਆਈ ਸੰਗਤ ਨੂੰ ਬਾਬਾ ਜੀ ਦੀਆਂ ਸਾਖੀਆਂ ਸੁਣਾਉਂਦੇ ਅਤੇ ਇਹੀ ਉਪਦੇਸ਼ ਦਿੰਦੇ ਕਿ ਭਾਈ ਮੜੀਆਂ ਮਸਾਣੀਆਂ ਨੂੰ ਛੱਡ ਕੇ ਗੁਰੂ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਨਿਤਨੇਮ ਕਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਦੀ ਦੇਹ ਮੰਨੋ। ਇਸ ਕਰਕੇ ਸੰਗਤ ਇਹਨਾਂ ਦਾ ਕਾਫੀ ਸਤਿਕਾਰ ਕਰਦੀ ਹੈ। ਸੋ ਸੰਗਤ ਜੀ, ਇੱਥੇ ਹੀ ਇਹ ਸਾਖੀ ਸਮਾਪਤ ਹੁੰਦੀ ਹੈ। ਬਹੁਤ ਹੀ ਆਨੰਦ ਆਇਆ ਆਪ ਜੀ ਦੇ ਨਾਲ ਇਹ ਸਾਖੀ ਸਾਂਝੀ ਕਰਦਿਆਂ। ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹੀ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਵੀ ਗੁਰੂ ਪਾਸੋਂ ਅਸੀਂ ਮੰਗੀਏ, ਅਸੀਂ ਹਮੇਸ਼ਾ ਦੁਨਿਆਵੀ ਪਦਾਰਥ ਮੰਗਦੇ ਹਾਂ, ਜਿਹੜੇ ਕਿ ਇੱਥੇ ਹੀ ਰਹਿ ਜਾਣੇ ਹਨ। ਅਸੀਂ ਜਦੋਂ ਵੀ ਪਾਤਸ਼ਾਹ ਦੇ ਚਰਨਾਂ 'ਚ ਜਾਣਾ ਹੈ ਤਾਂ ਸਾਡੇ ਨਾਲ ਗੁਰਬਾਣੀ, ਨਿਤਨੇਮ, ਗੁਰੂ ਘਰ ਦੀ ਸੇਵਾ ਹੀ ਨਾਲ ਜਾਣੀ ਹੈ। ਸੋ ਦੁਨਿਆਵੀ ਪਦਾਰਥਾਂ ਨੂੰ ਹੀ ਮੰਗਣ ਵਾਸਤੇ ਅਸੀਂ ਦਿਨ ਰਾਤ ਲੱਗੇ ਰਹਿੰਦੇ ਹਾਂ, ਪਰ ਅਸੀਂ ਗੁਰਬਾਣੀ ਦਾ ਜਾਪ ਬਹੁਤ ਸਾਡੇ ਇਸ ਤਰ੍ਹਾਂ ਦੇ ਵੀਰ ਜਾਂ ਭੈਣ ਨੇ ਜਿਹੜੇ ਬਹੁਤ ਗੁਰਬਾਣੀ ਪੜ੍ਹਦੇ ਹਨ, ਪਰ ਹਜੇ ਵੀ ਕਈ ਸਾਡੇ ਵੀਰ ਜਾਂ ਭੈਣ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਹਜੇ ਤੱਕ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਜਿਹੜੇ ਪੱਕੇ ਨਿਤਨੇਮੀ ਨਹੀਂ ਹਨ। ਸੋ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅੰਮ੍ਰਿਤ ਵੇਲਾ ਸੰਭਾਲੋ, ਪੱਕੇ ਨਿਤਨੇਮੀ ਬਣੋ, ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ ਜ਼ਰੂਰ ਝੋਲੀ 'ਚ ਪਵਾਓ, ਵੱਧ ਤੋਂ ਵੱਧ ਗੁਰੂ ਘਰ ਦੀ ਸੇਵਾ ਕਰੋ। ਸੰਗਤ ਜੀ, ਅੰਤਰਜਾਮੀ ਸਤਿਗੁਰ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਭ ਦੀਆਂ ਦਿਲਾਂ ਦੀ ਜਾਣਨ ਵਾਲੇ। ਸੰਗਤ ਜੀ, ਇਹ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਜੇ ਦਾਸ ਤੋਂ ਕੋਈ ਭੁੱਲ ਹੋ ਗਈ, ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ। ਤੁਸੀਂ ਗੁਰੂ ਜੀ ਦੀ ਪਿਆਰੀ ਸੰਗਤ ਬਖਸ਼ਣ ਵਾਲੇ ਹੋ, ਬਖਸ਼ਣਹਾਰ ਹੋ, ਦਾਸ ਨੂੰ ਬਖਸ਼ ਦੇਣਾ ਅਤੇ ਸਾਖੀ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਵਿੱਚ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਲਿਖਣਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਕੋਈ ਪੁੱਟ ਅਗ ਵਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ।